ਜਾਣਾ ਹੈ ਨਾ ਸਾਧ ਸੰਗਤ ਹੁਣ ਸ਼੍ਰੀ ਅਨੰਦਪੁਰ ਸਾਹਿਬ ਨੂੰ, ਵਹੀਰਾਂ ਘੱਤ ਕੇ ਪੰਥ ਢੁੱਕੇ। ਅਰਦਾਸ ਹੈ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੁਹਾਨੂੰ, ਤੰਦਰੁਸਤੀਆਂ ਬਖਸ਼ਣ। ਤੁਸੀਂ ਜ਼ਰੂਰ ਜਾਓ ਆਨੰਦਾਂ ਦੀ ਪੁਰੀ ਵੱਲ, ਸਾਡੇ ਨੌਜਵਾਨਾਂ ਦਾ ਮੁੱਖ ਹੋਵੇ। ਤੁਸੀਂ ਲੰਗਰ ਲਾਓ, ਤੁਸੀਂ ਸੇਵਾ ਕਰੋ, ਜਲ ਛਕਾਓ, ਹਰ ਤਰ੍ਹਾਂ ਦੇ ਨਾਲ ਤਤਪਰ ਹੋ ਕੇ ਤੁਹਾਡੀ ਸੁਰਤ 'ਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣ, ਗੁਰੂ ਸਾਹਿਬ ਜੀ ਦੇ ਹੋਲੇ ਮਹੱਲੇ ਹੋਣ, ਬੜੇ ਫਖਰ ਦੀ ਗੱਲ, ਗੌਰਵ ਦੀ ਗੱਲ। ਪਰ ਫਰਕ ਕਾਹਦੇ ਨਾਲ ਪੈਣਾ ਕਿ ਕਿਸ ਬਿਰਤੀ ਨਾਲ ਜਾ ਰਹੇ ਆ, ਕਿਸ ਬਿਰਤੀ ਨਾਲ। ਸਿੱਖੀ ਦੇ ਰੰਗ ਵਿੱਚ ਰੰਗੇ ਜਾਓ ਤੁਸੀਂ, ਐਸੇ ਰੰਗ 'ਚ ਜਿਹੜਾ ਕਦੀ ਨਾ ਉਤਰੇ। ਪਰ ਸਿੱਖੀ ਦੇ ਰੰਗ 'ਚ ਰੰਗੇ ਜਾਣ ਦੀ ਬਜਾਏ ਕੱਚੇ ਰੰਗਾਂ 'ਚ ਰੰਗੇ ਹੋਏ, ਜਿਹੜਾ ਚਮੜੀ ਨੂੰ ਵੀ ਨੁਕਸਾਨ ਕਰ ਰਿਹਾ, ਅੱਖਾਂ ਨੂੰ ਵੀ ਨੁਕਸਾਨ ਕਰ ਰਿਹਾ, ਐਨਵਾਇਰਮੈਂਟ ਨੂੰ ਵੀ ਦੂਸ਼ਿਤ ਕਰ ਰਿਹਾ। ਮਹੱਤਵ ਇਹ ਨਹੀਂ ਹੈ ਕਿ ਅੱਖਰ ਕੀ ਲਿਖਦੇ ਆ, ਮਹੱਤਵ ਇਹ ਹੈ ਸਾਧ ਸੰਗਤ ਕਿ ਬਿਰਤੀ ਕਿਸ ਤਰ੍ਹਾਂ ਦੀ ਹੈ। ਯਤਨਸ਼ੀਲ ਨੇ ਗੁਰਸਿੱਖ ਪਿਆਰੇ ਜਿਹੜੇ ਯਤਨ, ਬਹੁਤ ਚੰਗੀ ਗੱਲ ਹੈ। ਮੈਂ ਅੱਜ ਵੇਖ ਰਿਹਾ ਸੀ ਕਿ ਹੋਲੇ ਮਹੱਲੇ ਤੇ ਕੁਝ ਗੁਰਸਿੱਖ ਵੀਰਾਂ ਨੇ ਵਿਚਾਰ ਵਟਾਂਦਰੇ ਦੇ ਸਮਾਗਮ ਰੱਖੀ ਹੈ, ਸੰਵਾਦ ਕਰਨਾ ਨੌਜਵਾਨਾਂ ਨਾਲ, ਬਹੁਤ ਭਲੀ ਗੱਲ ਹੈ। ਇਹਨਾਂ ਉਦਮਾਂ 'ਚ ਸ਼ਾਮਲ ਹੋਣਾ ਚਾਹੀਦਾ ਸਾਨੂੰ, ਜਿਹੜੇ ਵੀ ਵੀਰ ਕਰ ਰਹੇ ਆ। ਇਹ ਨਾ ਵੇਖੀਏ ਵੀ ਕੌਣ ਕਰ ਰਿਹਾ, ਸੰਵਾਦ ਕਰੀਏ, ਸਿਰ ਜੋੜ ਕੇ ਬੈਠੀਏ, ਕੌਮੀ ਭਵਿੱਖ ਦੀਆਂ ਬਾਤਾਂ ਕਰੀਏ। ਇਹ ਭਲੀ ਗੱਲ ਹੈ ਸਾਧ ਸੰਗਤ, ਬਹੁਤ ਚੰਗੀ ਗੱਲ ਹੈ। ਪਰ ਜੇ ਅਸੀਂ ਹੋਸ਼ੇਪਣ 'ਚ ਸਾਡੇ ਟਰੈਕਟਰਾਂ ਦੇ ਜਾਣ ਦਾ ਸਾਧਨ, ਸਾਡੇ ਮੋਟਰਸਾਈਕਲਾਂ ਦੇ ਤਰੀਕੇ, ਤੇ ਇਦਾਂ ਲੱਗ ਰਿਹਾ ਜਿਵੇਂ ਹੂਟਿੰਗ ਕਰਨ ਜਾ ਰਹੇ ਹੁੰਦੇ ਅਸੀਂ। ਸਾਡੇ ਮਨੋਭਾਵ ਕਿੱਦਾਂ ਦੇ ਆ? ਅਸੀਂ ਗੁਰੂ ਦੀ ਵਿਗਾਸਾਂ ਭਰੀ ਨਗਰੀ ਆਨੰਦਾਂ ਦੀ ਪੁਰੀ ਨੂੰ ਜਾ ਰਹੇ ਹਾਂ, ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਰੰਗ 'ਚ ਰੰਗਣ ਜਾ ਰਹੇ ਹਾਂ ਆਪਣੇ ਆਪ ਨੂੰ। ਤੇ ਉੱਥੇ ਉਹ ਲਲਾਰੀ ਬੈਠਾ ਜਿਹੜਾ ਸਿੱਖੀ ਦੇ ਗੂੜੇ ਰੰਗ 'ਚ ਰੰਗਦਾ, ਉਹਦੇ ਅੱਗੇ ਅਰਦਾਸ ਕਰੀਏ, ਰੰਗਣ ਵਾਲਾ ਜੇ ਰੰਗਾ ਸਾਹਿਬ ਐਸਾ ਰੰਗ ਨਾ ਡੀਠ।
ਐਸਾ ਰੰਗ ਨਾ
ਤੇ ਉਹ ਸੁਭਾਗੇ ਰੰਗੇ ਗਏ ਜਿਹੜੇ ਗੁਰੂ ਨੂੰ ਆਪਣਾ ਆਪ ਸਮਰਪਿਤ ਕਰ ਗਏ। ਪਤਾ ਨਹੀਂ ਕਿਸ ਪਾਸੇ ਤੁਰ ਪਏ ਅਸੀਂ ਸਾਧ ਸੰਗਤ ਜੀ। ਨੁਕਸਾਨਦੇਹ ਹੈ ਰੰਗ ਵੀ ਤੇ ਭੰਗ ਵੀ, ਮੇਰੀ ਬੇਨਤੀ ਹੈ, ਇਹ ਸਿਹਤ ਲਈ ਠੀਕ ਨਹੀਂ ਹਨ। ਮੈਂ ਕੋਈ ਕੌਮੀ ਫੈਸਲਾ ਨਹੀਂ ਦੇ ਰਿਹਾ, ਕਿਸੇ ਨੂੰ ਗੁੱਸਾ ਨਾ ਲੱਗੇ ਵੀ ਪਤਾ ਨਹੀਂ ਇਹ ਵਿਰੋਧ ਵਿੱਚ ਬੋਲਣ ਲੱਗ ਪਿਆ। ਪਰ ਨੌਜਵਾਨ ਵੀਰੋ, ਸੋਹਲ ਜਿਹੀਓ ਜਿੰਦਾਂ, ਕੋਮਲ ਜੇ ਤੁਹਾਡੇ ਅੰਦਰ ਦੇ ਜਿਹੜਾ ਸਾਰਾ ਸਟਰਕਚਰ ਹੈ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਬੱਚੇ, ਮੈਂ ਤੁਹਾਨੂੰ ਬੇਨਤੀ ਕਰਦਾ, ਰੰਗ ਵੀ ਤੇ ਭੰਗ ਵੀ ਦੋਨੋਂ ਨੁਕਸਾਨਦੇਹ ਨੇ। ਤੁਸੀਂ ਸਾਹਿਬਜ਼ਾਦਿਆਂ ਵਾਂਗੂ ਰੰਗੇ ਜਾਓ ਉਸ ਰੰਗ 'ਚ ਜਿਹੜਾ ਰੰਗ ਕਦੀ ਨਾ ਉਤਰੇ। ਕਾਇਆ ਕਾਪੜ ਚੀਰ ਬਹੁ ਫਾਰੇ, ਰੰਗ ਨਾ ਲਹੈ ਸੁਭਾਗਾ। ਉਹ ਰੰਗ ਕਦੀ ਨਾ ਉਤਰੇ, ਭਾਵੇਂ ਤਨ ਜ਼ਿੰਦਗੀ ਰੂਪੀ ਕੱਪੜੇ ਲੀਰਾਂ ਲੀਰਾਂ ਹੋ ਜਾਣ, ਟੁਕੜੇ ਟੁਕੜੇ ਹੋ ਜਾਣ, ਐਸਾ ਰੰਗ ਸਿੱਖੀ ਦਾ ਚੜ੍ਹੇ ਤੁਹਾਨੂੰ।
ਤੋ ਇਹ ਸਾਡੇ ਜਿਹੜੇ ਇਕੱਠ ਨੇ, ਇਹ ਵਾਕਈ ਸੰਜੀਦਗੀ ਮੰਗਦੇ ਆ ਤਾਂ ਕਿ ਅਸੀਂ ਕੌਮੀ ਭਵਿੱਖ ਦੀਆਂ ਗੱਲਾਂ ਕਰੀਏ, ਆਪਣੇ ਵਰਤਮਾਨ ਦੀਆਂ ਚੁਣੌਤੀਆਂ ਨੂੰ ਵੇਖੀਏ। ਮੈਂ ਕਹਿੰਦਾ ਹਰ ਜੋੜ ਮੇਲ ਤੇ, ਹਰ ਇਕੱਠ ਤੇ, ਹਰ ਮੇਲੇ ਉੱਤੇ ਇਦਾਂ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈ। ਕੋਈ ਗੱਲ ਨਹੀਂ, ਕੌਮ ਦੀਆਂ ਜਥੇਬੰਦੀਆਂ ਵੰਡ ਲੈਣ, ਫਿਰ ਕੀ ਫਰਕ ਪੈਂਦਾ? ਸਾਰੀਆਂ ਕੌਮ ਦਾ ਸ਼ਾਨ ਨੇ ਜਿੰਨੀਆਂ ਜਥੇਬੰਦੀਆਂ ਨੇ, ਭਾਵੇਂ ਉਹ ਕੌਮ ਦੇ ਵਿੱਦਿਅਕ ਕੇਂਦਰ ਨੇ, ਟਕਸਾਲਾਂ ਨੇ, ਨਿਹੰਗ ਸਿੰਘ ਨੇ, ਅਖੰਡ ਕੀਰਤਨੀ ਜਥੇ ਨੇ ਜਾਂ ਪੜ੍ਹੀਆਂ ਲਿਖੀਆਂ ਜਥੇਬੰਦੀਆਂ ਨੇ, ਮਿਸ਼ਨਰੀ ਕਾਲਜ ਨੇ, ਵੰਡੋ, ਆਪੋ ਆਪਣੇ ਵਿਸ਼ੇ ਵੰਡ ਲਓ। ਕਿੰਨਾ ਚੰਗਾ ਹੋਏਗਾ ਜਦੋਂ ਕੌਮ ਸਿਰ ਜੋੜ ਕੇ ਬੈਠੇਗੀ ਤੇ ਸਾਡੇ ਨੌਜਵਾਨ ਗੈਰ ਗੰਭੀਰ ਸਵਾਲ ਕਰਨਗੇ ਤੇ ਨਿਸ਼ਾ ਕਰਕੇ ਸ਼ੰਕੇ ਮਿਟਾ ਕੇ ਗੁਰੂ ਘਰਾਂ ਤੋਂ ਵਾਪਸ ਆਉਣਗੇ। ਫਿਰ ਉਹਨਾਂ ਨੂੰ ਪਤਾ ਲੱਗੇਗਾ ਕਿ ਅਸਲੀ ਰੰਗ ਕਿਹੜਾ ਹੈ। ਫਿਰ ਉਹ ਜੀਭ ਦੇ ਚਸਕਿਆਂ ਤੇ ਅੱਖਾਂ ਦੇ ਰਸਾਂ ਕਸਾਂ ਵਾਸਤੇ ਨਹੀਂ ਜਾਣਗੇ, ਫਿਰ ਕੌਮੀ ਅਹਿਸਾਸ ਨਾਲ ਜਾਣਗੇ। ਸੋ ਮੇਰੇ ਵੀਰੋ, ਬੜੀ ਸੰਜੀਦਗੀ ਨਾਲ ਜਾਓ ਹੋਲੇ ਮਹੱਲੇ ਤੇ, ਖਾਸ ਕਰਕੇ ਹੁਣ ਕਿਉਂਕਿ ਗੱਲ ਚੱਲੀ ਅੱਜ ਇਤਿਹਾਸ 'ਚ ਜੋੜ ਮੇਲਿਆਂ ਦੀ। ਮੈਂ ਬੇਨਤੀ ਕਰਦਾ, ਢੰਗ ਨਾਲ ਟਰੈਕਟਰਾਂ ਨੂੰ ਚਲਾਓ, ਲਾਊਡ ਆਵਾਜ਼ਾਂ ਨਹੀਂ ਸ਼ੋਭਾ ਦਿੰਦੀਆਂ। ਲੱਤਾਂ ਲਮਕਾ ਕੇ ਖੂੰਜਿਆਂ 'ਚ ਪਿੱਛੇ ਲਮਕ ਕੇ ਬੈਠੇ ਬਹੁਤ ਇਨਸੀਡੈਂਟ ਵਾਪਰਦੇ ਆ। ਨਾ ਤੁਹਾਡੀਆਂ ਜਾਨਾਂ ਕੌਮ ਦੀ ਅਮਾਨਤ ਨੇ। ਬਹੁਤ ਗੰਭੀਰਤਾ ਨਾਲ ਜਾਓ, ਤੁਸੀਂ ਬੜੇ ਮੁਕੱਦਸ ਸਥਾਨ ਤੇ ਜਾ ਰਹੇ ਹੋ, ਤੁਸੀਂ ਖਾਲਸਾ ਪੰਥ ਦੇ ਵਾਲੀ ਕੋਲ ਜਾ ਰਹੇ ਹੋ ਔਰ ਉਹ ਭੈ ਭਾਵ ਨਹੀਂ ਘਰੋਂ ਤੁਰਦਿਆਂ ਬਣੇ ਗੁਰਸਿੱਖੋ, ਤੁਹਾਡੇ ਚਰਨਾਂ 'ਚ ਤਰਲਾ ਲੈ ਕੇ ਬੇਨਤੀ ਕਰਦਾ। ਤੋ ਇਹ ਇਕੱਠ ਜੋੜ ਮੇਲੇ ਗੁਰੂ ਸਾਹਿਬ ਜੀ ਨੇ ਆਪ ਸ਼ੁਰੂ ਕਰਵਾਏ ਸਨ ਸਾਰੇ।